ਪਹਿਲਾਂ ਵੀ ਸਖਤ ਸੀ, ਹੁਣ ਵੀ ਸਖਤ ਹੈ। ਮੇਰੇ ਸਾਹਮਣੇ ਬੈਠੇ ਆ ਤੁਸੀਂ, ਪਹਿਲਾਂ ਵੀ ਰੋੜੇ ਪਾਸੇ ਕੀਤੇ ਤੇ ਹੁਣ ਵੀ ਤੁਹਾਡੇ ਨਾਲ ਹੀ ਹੋਣੇ ਆ। ਮੈਂ ਇਕੱਲਾ ਕੁਝ ਨਹੀਂ ਕਰ ਸਕਦਾ। ਇਹ ਨਾ ਤੁਸੀਂ ਸਮਝੋ ਵੀ ਸਰਪੰਚ ਚੁਣਤਾ ਤੇ ਜ਼ਿੰਮੇਵਾਰੀ ਸਾਡੀ ਖਤਮ ਹੋ ਗਈ ਤੇ ਹੁਣ ਜੋ ਕਰੂਗਾ ਸਰਪੰਚ ਕਰੂਗਾ, ਮੈਂਬਰ ਕਰਨਗੇ। ਨਹੀਂ, ਤੁਹਾਡਾ ਸਾਨੂੰ ਸਹਿਯੋਗ ਚਾਹੀਦਾ ਹੈ। ਸਿਹਰਾ ਤੁਹਾਨੂੰ ਸਾਰਿਆਂ ਨੂੰ ਹੈ, ਇਕੱਲਾ ਮੈਨੂੰ ਨਹੀਂ। ਨੁਕਸਾਨ ਬਹੁਤ ਹੋ ਗਿਆ ਪਿੰਡ 'ਚ ਪਹਿਲਾਂ ਵੀ। ਕੁਝ ਪਿੰਡਾਂ ਨਾਲੋਂ ਆਪਣਾ ਪਿੰਡ ਬਹੁਤ ਵਧੀਆ, ਚਿੱਟੇ ਦਾ ਹਜੇ ਤੱਕ ਕੋਈ ਕੇਸ ਨਹੀਂ ਸਾਡੇ ਪਿੰਡ 'ਚ। ਸਾਡੇ ਪਿੰਡ 'ਚ ਕੋਈ ਗੋਲੀ ਗੱਪੇ ਵਾਲੇ ਹੈ ਮਾੜਾ ਮੋਟਾ ਤੇ ਜਾਂ ਕੋਈ ਸ਼ਰਾਬ ਵਾਲੇ ਹੈ। ਸਰਕਾਰ ਇਹ ਕਹਿੰਦੀ ਹੈ ਵੀ ਜੇ ਕਿਸੇ ਨੇ ਛੱਡਣਾ ਹੈ ਨਸ਼ਾ ਤਾਂ ਸਾਡੇ ਨਾਲ, ਪੰਚਾਇਤ ਨਾਲ ਸੰਪਰਕ ਕਰੋ, ਅਸੀਂ ਉਹਦਾ ਨਸ਼ਾ ਛਡਾਵਾਂਗੇ, ਅਸੀਂ ਲੈ ਕੇ ਜਾਵਾਂਗੇ। ਜੇ ਕਿਸੇ ਨੇ ਨਾਲ ਵੀ ਮੁੰਡਾ ਲੈ ਕੇ ਜਾਣਾ ਹੈ, ਫ੍ਰੀ ਕੈਂਪ 'ਚ ਜਮ੍ਹਾਂ ਕਰਾ ਕੇ ਆਵਾਂਗੇ। ਕੁਝ ਮੁੰਡੇ ਕਹਿੰਦੇ ਆ ਵੀ ਅਸੀਂ ਭਾਈ ਜੇ ਉੱਥੇ ਜਾਂਦੇ ਆ ਤਾਂ ਸਾਡੇ ਤੇ ਧੱਬਾ ਲੱਗਦਾ ਵੀ ਨਸ਼ਾ ਛੱਡ ਕੇ ਆਇਆ, ਨਸ਼ਾ ਕਰਦਾ ਸੀ। ਕੋਈ ਪਰਦੇ 'ਚ ਵੀ ਨਸ਼ਾ ਛੱਡਣਾ ਚਾਹੁੰਦਾ ਹੈ, ਅਸੀਂ ਉਹਨੂੰ ਦਵਾਈ ਦੇਣ ਨੂੰ ਵੀ ਤਿਆਰ ਹਾਂ, ਪਰਦੇ 'ਚ ਵੀ ਨਸ਼ੇ ਛਡਾ ਕੇ ਸਹਿਮਤ ਹਾਂ ਅਸੀਂ ਉਸ ਨਾਲ। ਪਰ ਇਸ ਨੂੰ ਜੜ੍ਹੋਂ ਵੱਢਣਾ ਪੈਣਾ ਹੈ ਆਪਾਂ ਨੂੰ। ਅੱਤਵਾਦ ਖਤਮ ਹੋ ਗਿਆ, ਹੋ ਜੂ ਨਸ਼ਾ ਵੀ ਖਤਮ, ਪਰ ਆਪਾਂ ਨੂੰ ਹੰਭਲਾ ਮਾਰਨਾ ਪਊਗਾ। ਇੰਨੀਆਂ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਆਂ। ਦੁਬਾਰੇ ਫਿਰ ਸਾਰੇ ਆਇਆਂ ਦਾ ਜੀ ਆਇਆਂ ਨੂੰ, ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।